ਔਰਜ਼ੀਨੋਵੇ ਦੀ ਮਾਰਕਾਤੋ ਈਪਰ ਤੋਸਾਨੋ ਦੇ ਵਿੱਚ ਇੱਕ ਸੌ ਪੰਜਾਹ ਨੂੰ ਕਿਲੋ। ਰੋਜ਼ਬੇਰੀ ਫਲੇਵਰ ਵਾਲਾ ਚਾਰ ਸੌ ਨੱਬੇ ਨੂੰ ਲੱਗਿਆ, ਇੱਕ ਸੌ ਸੱਤਰ ਨੂੰ ਬੋਤਲ ਲੱਗੀ ਵੀ ਹੈ ਇਹਦੀ। ਦਸ ਦੀ ਪੈਕਿੰਗ ਚਾਰ ਅੱਸੀ। ਵਿਸਕੀ ਲੱਗੀ ਵੀ ਛੇ ਨੱਬੇ ਨੂੰ। ਆ ਡੈਸਪਰਾਦੋ ਇੱਕ ਸੌ ਉਨੱਤਰ ਨੂੰ। ਯੂਰਪ ਦੇ ਵਿੱਚ ਇਟਲੀ ਦੀ ਵਿਸਕੀ ਬਹੁਤ ਸਸਤੀ ਆ, ਦਸ ਯੂਰੋ ਦੀ। ਵੇਟ ਉਣਾਸਠ ਸਾਰੀ ਅੱਠ ਵੀਹ ਨੂੰ ਆ ਇਹ। ਜਿਹੜਾ ਬਰੀਲਾ ਪਾਸਤਾ ਇੱਕ ਸੌ ਉਨੱਤਰ ਨੂੰ। ਇੱਕ ਉਹਦੇ ਪ੍ਰਸ਼ੂਤੋ ਦੇ ਕਿੱਡੇ ਕਿੱਡੇ ਪੀਸ ਨੇ ਵੀ, ਇਹ ਡੇਢ ਦੋ ਕਿਲੋ ਦੀ ਹੋਣੀ ਆ, ਸੱਤ ਸੌ ਨੱਬੇ ਨੂੰ ਲੱਗੀ ਵੀ ਆ। ਪੰਜ ਕਿਲੋ ਕਾਲਵੇ ਦਾ mayonnaise. Ice cream, ice cream, ice cream, ice cream. ਇਹ ਸਾਡੇ ਯੂਰੋ ਲੱਗੇ ਆ ਜੀ ਤੀਹ। ਸਾਹਮਣੇ ਵਾਲੇ ਪਾਸੇ ਸਾਰਾ ਫਰਨੀਚਰ ਦੀ ਆ। ਸਤਿ ਸ੍ਰੀ ਅਕਾਲ ਦੋਸਤੋ, ਸਵਾਗਤ ਆ ਤੁਹਾਡਾ ਸਾਰਿਆਂ ਦਾ ਇਟਲੀ ਤੋਂ ਮੇਰੀ ਨਵੀਂ ਵੀਡੀਓ ਦੇ ਵਿੱਚ। ਦੋਸਤੋ, ਇਸ ਵਕਤ ਮੈਂ ਹੈਗਾ ਇਟਲੀ ਦੇ ਸ਼ਹਿਰ ਔਰਜ਼ੀਨੋਵੀ ਦੇ ਵਿੱਚ। ਤੇਤੀ ਡਿਗਰੀ ਟੈਂਪਰੇਚਰ ਹੈ ਇੱਥੇ, ਇਸ ਕਰਕੇ ਦਿਨ 'ਚ ਨਹੀਂ ਨਿਕਲਿਆ, ਥੋੜ੍ਹਾ ਜਿਹਾ ਸ਼ਾਮ ਨੂੰ ਆਇਆ। ਪਿਛਲੀ ਇੱਕ ਵੀਡੀਓ ਦੇ ਵਿੱਚ ਮੈਂ ਤੁਹਾਨੂੰ ਯੂਕੇ ਦੀ ਮਾਰਕੀਟ ਦਿਖਾਈ ਸੀਗੀ ਇੱਕ, ਠੀਕ ਹੈ, ਕੋਸਕੋ। ਅੱਜ ਮੈਂ ਉਹਦੇ ਕੰਪੈਰੀਟਿਵਲੀ, ਉਹਦੇ ਮੁਕਾਬਲੇ ਇੱਕ ਇੱਥੇ ਦੀ ਹੋਰ ਮਾਰਕੀਟ ਦਿਖਾਉਣ ਜਾ ਰਿਹਾ ਤੁਹਾਨੂੰ, ਇਟਲੀ ਦੀ ਮਾਰਕੀਟ। ਇਹ ਇਟਲੀ ਦੀ ਮਾਰਕੀਟ ਹੈ ਜੀ, ਇਹਦਾ ਨਾਮ ਆ ਜੀ ਈਪਰ ਤੋਸਾਨੋ। ਥੋੜ੍ਹਾ ਜਿਹਾ ਮੈਂ ਤਾਂ ਦਿਖਾਣ ਆਇਆ ਕਿਉਂਕਿ ਉਹਦਾ ਕਹਿੰਦੇ ਪ੍ਰਾਈਸ ਦਾ ਹੈ ਨਾ, ਕੀਮਤਾਂ ਦਾ ਪਤਾ ਲੱਗ ਜਾਵੇ ਵੀ ਹਜੇ ਤੁਸੀਂ ਪਿਛਲੇ ਹਫਤੇ ਹੀ ਦੇਖੀ ਆ ਯੂਕੇ ਦੇ ਵਿੱਚ ਕੀਮਤਾਂ ਕੀ ਨੇ ਸਮਾਨ ਦੀਆਂ, ਹੈ ਨਾ, ਘਰੇਲੂ ਸਮਾਨ ਜਿੱਦਾਂ ਗਰੋਸਰੀ ਵਗੈਰਾ ਦੀ, ਅਤੇ ਇੱਥੇ ਕਿਆ ਨੇ ਉਹ ਤੁਸੀਂ ਅੱਜ ਇੱਥੇ ਐਕਸਪਲੋਰ ਕਰਦੇ ਹਾਂ ਆਪਾਂ। ਇਹ ਮਾਰਕੀਟ ਦਾ ਨਾਮ ਆ ਜੀ ਈਪਰ ਤੋਸਾਨੋ, ਕਾਫੀ ਬੜੀ ਮਾਰਕੀਟ ਆ, ਤੁਸੀਂ ਦੇਖ ਸਕਦੇ ਆ। ਅਤੇ ਆਜੋ ਮੇਰੇ ਨਾਲ, ਆਪਾਂ ਚੱਲਦੇ ਹਾਂ ਜੀ ਇੱਥੇ ਦੀ ਮਾਰਕੀਟ ਐਕਸਪਲੋਰ ਕਰਦੇ ਹਾਂ, ਇੱਥੇ ਦੀਆਂ ਕੀਮਤਾਂ ਦੇਖਦੇ ਹਾਂ ਕੀ ਆ। ਮੌਸਮ ਬਹੁਤ ਵਧੀਆ ਹੋ ਗਿਆ, ਸ਼ਾਮ ਨੂੰ ਹਵਾ ਚੱਲ ਰਹੀ ਠੰਡੀ ਠੰਡੀ। ਦਿਨ ਦੇ ਵਿੱਚ ਤੇਤੀ ਚੌਂਤੀ ਡਿਗਰੀ ਟੈਂਪਰੇਚਰ ਤਾਂ ਬਿਲਕੁਲ ਵੀ ਬਾਹਰ ਨਹੀਂ ਤਾਂ ਨਿਕਲਿਆ ਜਾ ਰਿਹਾ, ਪਰ ਹੁਣ ਥੋੜ੍ਹਾ ਜਿਹਾ ਬੱਦਲ ਵੀ ਹੋ ਗਿਆ ਅਤੇ ਮੌਸਮ ਵੀ ਬਹੁਤ ਵਧੀਆ ਹੋ ਗਿਆ। ਸ਼ਾਮ ਦਾ ਟਾਈਮ ਹੈ ਜੀ। ਇੰਗਰੇਸੋ, ਇੰਗਰੇਸੋ ਦਾ ਮਤਲਬ ਹੁੰਦਾ ਹੈ ਜੀ, ਐਂਟਰੀ ਨੂੰ ਕਹਿੰਦੇ ਜੀ ਇੰਗਰੇਸੋ। ਅਤੇ ਇਸ ਤਰਫ ਹੈਗੀ ਜੀ ਪਾਰਕਿੰਗ, ਬਹੁਤ ਬੜੀ ਪਾਰਕਿੰਗ ਹੈ ਇਹਦੀ, ਬਹੁਤ ਸਾਰੀ ਗੱਡੀ ਲੱਗ ਸਕਦੀ ਹੈ ਇੱਥੇ। ਔਰਜ਼ੀਨੋ ਵਿੱਚ ਪੈਂਦੀ ਹੈ ਇਹ ਮਾਰਕੀਟ।
ਤੇ ਹੁਣ ਆਪਾਂ ਚੱਲੀਏ ਜੀ ਅੰਦਰ ਇੰਗਰੇਸੋ।
ਲਓ ਜੀ, ਆਪਾਂ ਐਂਟਰ ਹੋ ਗਏ ਹਾਂ ਔਰਜ਼ੀਨੋਵੇ ਦੀ ਮਾਰਕਾਤੋ ਈਪਰ ਤੋਸਾਨੋ ਦੇ ਵਿੱਚ।
ਜਿੱਦਾਂ ਕਿ ਤੁਸੀਂ ਦੇਖ ਹੀ ਰਹੇ ਹੋਣੇ ਆ, ਕਾਫੀ ਬੜੀ ਦਿਖ ਰਹੀ ਹੈ ਇਹ ਮਾਰਕੀਟ।
ਟਰੋਲੀ ਆਪਾਂ ਨੇ ਕੱਢ ਲਈ ਆ ਵੀ ਜੇ ਕੁਝ ਲੈਣਾ ਹੋਇਆ, ਤੇ ਭਾਈ ਸਾਹਿਬ ਇੱਧਰ ਚੱਲੇ ਆ ਕੁਝ ਲੈਣ। ਇਹ ਪਹਿਲਾਂ ਬਾਹਰੋਂ ਦਿਖਾ ਦਈਏ, ਮਾਲ ਟਾਈਪ ਬਣੀ ਵੀ ਆ, ਬਾਰ ਬਣੀ ਵੀ ਆ ਸਾਈਡ 'ਚ, ਪੱਬ ਵਗੈਰਾ, ਤੇ ਸ਼ਾਪਾਂ ਬਣੀਆਂ ਵੀ ਆ, ਟੋਇਲਟਸ ਬਣੇ ਵੀ ਇੱਕ ਸਾਈਡ ਤੇ, ਤਬਾਕੇਰੀ ਆ ਇੱਥੇ ਦੀ, ਕੁਛ ਸ਼ੋਰੂਮ। ਬਹੁਤ ਸੁੰਦਰ, ਬਹੁਤ ਵਧੀਆ ਜਿਹਾ ਮਾਹੌਲ। ਮਾਰਕੀਟ ਦੇ ਵਿੱਚ ਆਉਂਦੇ ਹਾਂ ਤਾਂ ਬੱਚਿਆਂ ਦੇ ਖੇਡਣ ਵਾਸਤੇ ਇਹਨਾਂ ਨੇ ਖਿਡੌਣੇ ਜਿਹੇ ਲਾਏ ਵੇ ਆ, ਤੁਸੀਂ ਇੱਥੇ ਇੰਜੋਏ ਕਰ ਸਕਦੇ, ਬੱਚਿਆਂ ਨੂੰ ਛੱਡ ਸਕਦੇ ਆ। ਅਤੇ ਇੱਧਰਲੇ ਪਾਸੇ ਕੁਛ ਖਿਡੌਣੇ ਇੱਧਰ ਲਾਏ ਹੋਏ ਆ, ਝੂਟੇ ਝੂਲੇ ਵਗੈਰਾ ਕਹਿ ਲਓ, ਉਹ ਲਾਏ ਹੋਏ ਆ। ਬਾਹਰ ਬਣਾਈ ਵੀ ਆ ਬੈਠਣ ਨੂੰ, ਕੌਫੀ ਵਗੈਰਾ ਪੀਓ ਇੱਥੇ ਬੈਠ ਕੇ।
ਕਾਫੀ ਵਧੀਆ ਲੱਗ ਰਿਹਾ ਮਾਹੌਲ ਇਸ ਮਾਰਕੀਟ ਦਾ ਐਂਟਰੀ ਤੋਂ ਹੀ।
ਸ਼ੋਪਾਂ ਕੱਪੜੇ ਦੀਆਂ।
ਤਕਰੀਬਨ ਕਾਫੀ ਸ਼ੋਰੂਮ ਆ, ਬ੍ਰਾਂਡਡ ਵੀ ਆ, ਖਿਡੌਣਿਆਂ ਦੇ ਵੀ ਆ, ਕੱਪੜੇ ਦੇ ਵੀ ਆ, ਜੁੱਤੀਆਂ ਦੇ ਵੀ ਆ। ਇਹ ਆ ਗਿਆ ਜੀ ਈਪਰ ਤੋਸਾਨੋ ਦੀ ਐਂਟਰੀ, ਐਂਟਰੀ ਪੁਆਇੰਟ।
ਨਹੀਂ, ਫਰੂਟ ਦਾ ਸੈਕਸ਼ਨ ਆ ਇਹ ਹੈਗਾ ਜੀ, ਫਰੂਟ ਸੈਕਸ਼ਨ, ਸਾਰਾ ਤਾਜ਼ਾ ਫਰੂਟ। ਫਰੂਟ ਦਾ ਪ੍ਰਾਈਸ ਦੇਖ ਲਓ ਕੀ ਆ। ਤੇ ਆ ਸੇਬ ਆ ਤਿੰਨ ਸੌ ਅਠਾਨਵੇਂ ਦਾ ਪੂਰਾ ਇਹ ਬਾਕਸ ਆ, ਤਿੰਨ ਸੌ ਅਠਾਨਵੇਂ ਯੂਰੋ ਦਾ, ਚਾਰ ਯੂਰੋ ਦਾ ਆ। ਇੱਕ ਸੌ ਅੜਤਾਲੀ ਨੂੰ ਕਿਲੋ ਸੇਬ ਆ। ਆਹੀ ਪਾ ਲਓ ਵੀਰ ਜੀ ਸੇਬ ਹੈ ਨਾ? ਹਾਂ, ਇਹ ਪਾ ਲਓ। ਆ ਇੱਕ ਸੌ ਅੜਤਾਲੀ ਨੂੰ, ਇਹ ਵੀ ਇੱਕ ਸੌ ਅੜਤਾਲੀ ਨੂੰ ਸੇਬ, ਇੱਕ ਸੌ ਅੜਤਾਲੀ ਨੂੰ ਸੇਬ, ਇੱਕ ਸੌ ਅੜਤਾਲੀ। ਲਓ ਜੀ ਤਰਬੂਜ, ਵਾਟਰਮੈਲਨ ਇੱਕ ਸੌ ਉਣਾਸੀ ਨੂੰ ਇੱਕ ਕਿਲੋ ਹੈ। ਬਾਕੀ ਤੁਹਾਡਾ weight ਹੋ ਜਾਣਾ ਕਿੰਨੇ ਕਿਲੋ ਦਾ ਇਹ। ਪੋਮੋਦੋਰੋ ਟਮਾਟਰ ਹੈਗੇ ਆ ਜੀ ਇੱਕ ਸੌ ਅਠਾਨਵੇਂ ਨੂੰ ਕਿਲੋ। ਪਿਆਜ਼ ਲੈ ਲਓ ਕਿੱਡਾ ਕਿੱਡਾ ਪਿਆ, ਇੱਕ ਸੌ ਅਠਾਨਵੇਂ ਨੂੰ ਇਹ ਵੀ ਕਿਲੋ ਆ। ਟਮਾਟਰ ਇੱਕ ਸੌ ਅੜਤਾਲੀ ਨੂੰ ਕਿਲੋ। ਖੀਰਾ, ਖੀਰਾ ਇੱਕ ਸੌ ਅੜਤਾਲੀ ਨੂੰ ਕਿਲੋ, ਵਧੀਆ ਖੀਰਾ ਪਿਆ। ਇੱਕ ਸੌ ਨੱਬੇ ਨੂੰ ਟਮਾਟਰ। ਆੜੂ ਲੱਗੇ ਹੋਏ ਆ ਦੋ ਸੌ ਅਠਾਨਵੇਂ ਨੂੰ ਕਿਲੋ। ਇੱਧਰਲੇ ਲੱਗੇ ਹੋਏ ਆ ਇੱਕ ਸੌ ਪੰਜਾਹ ਨੂੰ ਕਿਲੋ। ਆਹ ਲੱਗੇ ਹੋਏ ਆ ਯੈਲੋ, ਇਹ ਲੱਗੇ ਆ ਇੱਕ ਸੌ ਅੜਤਾਲੀ ਨੂੰ ਕਿਲੋ। ਆਹ ਸੈਕਸ਼ਨ ਆ ਗਿਆ ਜੀ ਵਾਈਨ ਦਾ। ਆਹ ਸਾਰੀਆਂ ਵਾਈਨ ਪਈਆਂ, ਇਟਾਲੀਅਨ ਵਾਈਨਸ ਪੰਜ ਸੌ ਨੱਬੇ ਨੂੰ ਹੈ ਨਾ, ਦੋ ਸੌ ਪੱਚੀ ਨੂੰ। ਛਿਆਂਟੀ ਦੇਖ ਲਓ, ਅਬ ਯੂਕੇ ਦੇ ਵਿੱਚ ਇਹ ਆਪਾਂ ਨੂੰ ਮਹਿੰਗੀ ਮਿਲਦੀ ਹੈ ਛਿਆਂਟੀ, ਇਹ ਦੋ ਸੌ ਨੜਿੰਨਵੇਂ ਨੂੰ। ਇੱਥੇ ਅਲੱਗ-ਅਲੱਗ ਤਰ੍ਹਾਂ ਦੀ ਛਿਆਂਟੀ ਵੀ ਕਈ ਤਰੀਕੇ ਦੀ ਆਉਂਦੀ ਹੈ, ਠੀਕ ਆ। ਇੱਕ ਸੌ ਪਚੱਤਰ ਨੂੰ। ਯਾਨੀ ਤੁਸੀਂ ਵਾਈਨ ਦਾ ਇਹ ਚੈੱਕ ਕਰੋ ਵੀ ਇੱਕ ਪਝੱਤਰ, ਇੱਕ ਪੰਦਰਾਂ ਹੈ ਨਾ, ਇੰਨੇ ਨੂੰ ਸਟਾਰਟ ਹੁੰਦੀ ਹੈ। ਗਿਆਰਾਂ ਨੱਬੇ ਨੂੰ ਬੀਅਰ ਦਾ ਘੜਾ ਹਾਂ ਲੱਗਿਆ ਵਾ ਜੀ ਪੰਜ ਲੀਟਰ ਦਾ।
È così grande che non ci va.
ਤੇ ਆ ਸਭ ਬੀਰਾਂ ਆ ਗਈਆਂ ਅੱਗੇ ਦੀਆਂ। ਅਸਾਈ ਬੀਅਰ, ਡਰਾਈ ਅਸਾਈ ਬੀਅਰ ਇੱਕ ਸੌ ਨੜਿੰਨਵੇਂ ਨੂੰ ਲੱਗੀ ਵੀ ਆ, ਪੰਜ ਐਮ ਐਲ, ਪੰਜ ਸੌ ਐਮ ਐਲ। ਆ ਸਨਬੂਕਾ ਰੋਜ਼ਬੇਰੀ ਫਲੇਵਰ ਵਾਲਾ ਚਾਰ ਸੌ ਨੱਬੇ ਨੂੰ ਲੱਗਿਆ ਹੋਇਆ ਜੀ। ਇਹ ਬੋਤਲ ਚਾਰ ਸੌ ਨੱਬੇ ਦੀ ਲੱਗੀ ਹੋਇਆ, ਸਿਰਫ ਚਾਰ ਸੌ ਨੱਬੇ ਦੀ। ਦੇਖ ਲਓ, ਬਰਗ ਦੇਖ ਲਓ ਜੀ, ਟੂ ਬਰਗ ਉਨਾਸੀ ਸੈਂਟ ਨੂੰ ਇੱਕ ਕੇਨ ਲੱਗਿਆ ਵਾ। ਉਹ ਆ ਵਾਈਨ ਦਾ ਸੈਕਸ਼ਨ ਆ ਗਿਆ ਜੀ। ਸਭ ਤੋਂ ਪਹਿਲਾਂ ਮੈਂ ਤੁਹਾਨੂੰ ਬਾਕਸ ਇਧਰ ਵਾਈਨ ਦਾ ਪ੍ਰਾਈਸ ਇਹ ਦਿਖਾਊਂਗਾ ਤੇ ਵਾਈਨ ਦੇ ਪ੍ਰਾਈਸ ਕਿਆ ਹੈ। ਆ ਦੋ ਸੌ ਨੜਿੰਨਵੇਂ ਨੂੰ ਅਹ, ਲੱਗੀ ਹੋਈ ਆ ਬਰੂਟ, ਠੀਕ ਆ। ਆਹ ਲੱਗੀ ਵਾ ਦੋ ਸੌ ਨੜਿੰਨਵੇਂ ਨੂੰ ਕਿਊਵੀ। ਆ ਛੇ ਸੌ ਨੜਿੰਨਵੇਂ ਨੂੰ ਵਾਲਦੋਬਾਨਾ ਪ੍ਰੋਸੇਕੋ। ਆ ਪ੍ਰੋਸੇਕੋ ਦੀ ਕੀਮਤ ਹੈਗੀ ਜੀ ਛੇ ਸੌ ਨੜਿੰਨਵੇਂ ਯੂਰੋ। ਇਸ ਤਰਫ ਦੇਖੋ, ਸਭ ਵਾਈਨਸ ਆ। ਇਹ ਪ੍ਰੋਸੇਕੋ ਨੌਂ ਸੌ ਪੰਜਾਹ ਨੂੰ ਉੱਪਰ ਲੱਗੀ ਵੀ ਹੈ। ਸਭ ਵਾਈਨਸ ਲੱਗੀਆਂ ਵੀਆਂ ਜੀ। ਆ ਇੱਕ ਸੌ ਨੜਿੰਨਵੇਂ ਨੂੰ ਲੱਗੀ ਵੀ ਆ ਆ ਵਾਲੀ ਵਾਈਨ। ਇਹ ਹੈਗੇ ਜੀ ਬੀ ਬੀ ਵੀਟਾ। ਇਟਾਲੀਅਨ ਵਾਈਨ ਤਕਰੀਬਨ ਦੁਨੀਆ 'ਚ ਕਹਿੰਦੇ ਮਸ਼ਹੂਰ ਆ ਜ਼ਿਆਦਾ। ਇਟਾਲੀਅਨ, ਇਟਲੀ ਦੀਆਂ, ਸਪੇਨ ਦੀਆਂ ਇਹ ਵਾਈਨਾਂ ਮਸ਼ਹੂਰ ਨੇ। ਆ ਫਿਓਰੇਲੀ ਲੱਗੀ ਵੀ ਆ, ਇਹਦੀ ਕੀਮਤ ਹੈਗੀ ਹੈ ਜੀ ਇੱਕ ਸੌ ਸੱਤਰ, ਇੱਕ ਸੌ ਸੱਤਰ ਨੂੰ ਇਹ ਬੋਤਲ ਲੱਗੀ ਵੀ ਹੈ ਇਹਦੀ ਫਿਓਰੇਲੀ ਦੀ। ਬਾਕਸ ਰੱਖੇ ਹੋਏ ਇਹਨਾਂ ਨੇ ਬਾਹਰ। ਆ ਮੋਇਟ ਦੀ ਦੇਖ ਲਓ, ਮੋਇਟ ਐਂਡ ਸੈਂਡਨ ਉਨਾਸੀ ਪਾਉਂਡ ਯੂਰੋ ਦੀ ਲੱਗੀ ਵੀ ਹੈ ਜੀ ਇਹ। ਜਿਹੜੀਆਂ ਇਹ ਕਿਆ ਕਹਿੰਦੇ ਨੇ ਸ਼ੰਪਾਈਨਸ, ਵਧੀਆ ਸ਼ੰਪਾਈਨਾਂ ਆ ਗਈਆਂ। ਆਈਲਾ ਪਚਾਸੀ ਦੀ ਲੱਗੀ ਵੀ ਹੈ। ਮੋਂਟੇ ਰੋਜ਼ਾ ਉਣਾਨਵੇਂ ਦੀ ਲੱਗੀ ਵੀ ਹੈ ਨੀਚੇ। ਆ ਬਰੂਟ ਇਹ ਇਕੱਤੀ ਦੀ ਲੱਗੀ ਵੀ ਆ। ਤੇ ਜਿਹੜੀਆਂ ਇੱਧਰ ਨਾਰਮਲ ਚ ਆ ਗਈਆਂ, ਨਾਰਮਲ ਵਾਈਨ ਦੇ ਵਿੱਚ ਆ ਗਈਆਂ। ਆ ਤੋਮਾਜ਼ੀ ਲੱਗੀ ਹੋਈ ਨੌਂ ਸੌ ਚਾਲੀ ਦੀ, ਠੀਕ ਆ। ਆਹ ਸਾਰੀਆਂ ਤੋਮਾਜ਼ੀ ਦੀਆਂ ਛੇ ਸੌ ਅੱਸੀ, ਸੱਤ ਦੀ, ਬਾਰਾਂ ਯੂਰੋ ਦੀ ਲੱਗੀ ਵੀ ਆ। ਇਟਲੀ ਦੀ ਵਾਈਨ ਬਹੁਤ ਮਸ਼ਹੂਰ ਵਾਈਨ ਆ, ਹੈ ਵੀ ਬਹੁਤ ਟੇਸਟੀ। ਇਹਦੀ ਵੈਰਾਈਟੀ ਬਹੁਤ ਆ ਸਾਰੀਆਂ ਦੀ। ਲੌਂਦੀਸ਼ੀ ਤੇਰੇ ਇੱਧਰ ਲੱਗੀ ਵੀ ਆ ਅੱਠ ਸੌ ਨੱਬੇ ਦੀ। ਆ ਸ਼ਾਂਟੀ ਦੇਖ ਲਓ, ਇਹ ਸ਼ਾਂਟੀ ਛੇ ਸੌ ਪਚਾਨਵੇਂ ਨੂੰ ਲੱਗੀ ਵੀ ਹੈ ਜੀ ਬੋਟਲ। ਰਿਜ਼ਰਵ ਆ ਅੱਠ ਸੌ ਪਚਾਨਵੇਂ ਨੂੰ ਲੱਗੀ ਵੀ ਹੈ। ਹੁਣ ਆਪਾਂ ਚੱਲਦੇ ਹਾਂ ਅੱਗੇ, ਤੁਹਾਨੂੰ ਵਿਸਕੀ ਦਾ ਸੈਕਸ਼ਨ ਦਿਖਾਣਾ। ਅੱਗੇ ਬੀਰਾਂ, ਬੀਅਰ ਦਾ ਸੈਕਸ਼ਨ। ਪੈਰੋਨੀ ਤਿੰਨ ਦੋ ਸੌ ਉਣੰਜਾ ਦੀਆਂ ਤਿੰਨ ਲੱਗੀਆਂ ਹੋਈਆਂ।
Una testa in cassa catering, grazie.
ਰੇਤੀ ਆ ਉੱਪਰ ਅ, ਘੜੇ ਲੱਗੇ ਹੋਏ ਵੀਹ ਵੀਹ ਯੂਰੋ ਨੂੰ, ਪੰਜ ਪੰਜ ਲੀਟਰ ਦੀ ਵੀਹ ਯੂਰੋ ਨੂੰ। ਬੀਰਾ ਮੋਰੇਤੀ, ਮੋਰੇਤੀ ਲੱਗੀ ਹੋਈ ਜੀ ਚਾਰ ਸੌ ਉਨੰਜਾ ਨੂੰ। ਇਹਦੇ ਵਿੱਚ ਛੇ ਆ, ਚਾਰ ਉਨੱਤੀ ਦੀਆਂ ਛੇ।
ਆਹ ਬੀਰਾ ਮੋਰੇਤੀ ਹੋ ਲੱਗੀ ਪਿਆ ਤਿੰਨ ਦਸ ਦੀਆਂ ਤਿੰਨ। ਦਰਹਿਰ ਲੱਗੀ ਹੋਈ ਦੋ ਚਾਲੀ ਦੀਆਂ ਤਿੰਨ। ਇੱਧਰ ਸਨ ਬੀਟਰ ਲੱਗਿਆ ਜੀ ਚਾਰ ਅੱਸੀ ਨੂੰ, ਚਾਰ ਅੱਸੀ ਨੂੰ। ਕਿੰਨੀਆਂ ਬੋਤਲਾਂ ਵੀਰ ਜੀ ਇਹ ਚਾਰ ਅੱਸੀ ਨੂੰ? ਦਸ ਦਸ ਦੀ ਪੈਕਿੰਗ ਚਾਰ ਅੱਸੀ ਦੀ। ਰੱਖ ਲਓ ਇੱਕ ਹੋਰ, ਕਈ ਵਾਰ ਲੋੜ ਹੈ।
ਹੋਰ ਕੋਈ ਬੀਅਰ?
ਨਾ ਨੜਿੰਨਵੇਂ ਪੀ ਨੂੰ ਬੈਕਸ
ਹੋਰ ਕੋਈ ਬੀਅਰ ਦੇਖ ਲੈ ਕੋਈ ਸਪੈਸ਼ਲ ਹੋਰ ਇੱਥੇ ਦੀ ਬੀਅਰ
ਹੈ ਜੀ। ਬਾ ਵੀਰ ਆਹੀ ਮੈਂ ਬੈਕਸ ਮੋਰੇਤੀ ਪੀ ਦੀ ਆਪਾਂ।
ਮੋਰੇਤੀ ਵੀ ਲੈ ਲੈ ਫਿਰ।
ਔਰ
ਮੋਰੇਤੀ ਕਿੱਥੇ ਹੈ?
ਆ ਮੋਰੇਤੀ ਇੱਧਰ ਪਈ ਹੈ, ਉਹ ਪਈ ਬੀਅਰ ਮੇਰੇ ਚਾਰ ਉਨੱਤੀ ਨੂੰ ਪਈਆਂ ਛੇ।
ਚਲ, ਗਰਮੀ ਹੁਣ ਤਾਂ ਲੱਗੀ
ਹਾਂ, ਉਹ ਗਰਮੀ 'ਚ ਵੀਹ ਰੁਪਏ ਹੁੰਦੀ ਆ, ਗਰਮੀ ਦੇ ਵਿੱਚ, ਗਰਮੀ 'ਚ ਬੀਅਰ ਵਧੀਆ ਰਹਿੰਦੀ ਹੈ। ਚਾਰ ਉਨੱਤੀ ਨੂੰ ਛੇ ਆ ਦਸ ਇਹ ਬੀਅਰ। ਇੱਧਰ ਕਿੰਗ ਚਾਰਲਸ ਵਿਸਕੀ ਲੱਗੀ ਵੀ ਛੇ ਨੱਬੇ ਨੂੰ ਤੇ ਵੈਟ ਉਣਾਸਠ ਲੱਗੀ ਵੀ ਹੈ ਜੀ ਅੱਠ ਵੀਹ ਨੂੰ, ਅੱਠ ਯੂਰੋ ਵੀਹ ਨੂੰ। ਹੁਣ ਵਿਸਕੀਆਂ ਦਾ ਦੇ ਏਰੀਏ ਦੇ ਵਿੱਚ ਜਾਣਾ ਆਪਾਂ ਨੇ। ਆਹ ਦੇਖੋ, ਢਾਈ ਸੌ ਯੂਰੋ ਦਾ ਘੜਾ ਲੱਗਿਆ ਵਾ ਵੀਹ ਵੀਟਾ ਦਾ। ਇਹ ਮੈਨੂੰ ਲੱਗਦਾ ਪੱਚੀ ਲੀਟਰ ਹੋਊਗੀ।
ਆ ਨਵੀਂ ਆਈਟਮ ਆ ਗਈ ਹੈ।
ਇਹ ਕਿੰਨੇ ਆ ਜੀ, ਕਿੰਨੀ ਲੀਟਰ ਇਹ? ਤਾਂ ਹੈ ਹੀ ਬਹੁਤ ਬੜੇ ਬੜੇ
ਹਾਂ, ਇਹ ਉਹਨਾਂ ਵਾਸਤੇ, ਬਾਰ ਬੂਰ ਵਾਲੇ ਵਾਸਤੇ ਹੈ।
ਇਹ। ਬਾਹਾਂ ਇਹ ਮੈਨੂੰ ਲੱਗਦਾ ਇਹ ਬਾਰ ਵਗੈਰਾ 'ਚ, ਪੱਬਾਂ ਵਗੈਰਾ 'ਚ ਯੂਜ਼ ਹੋਣ ਵਾਲਾ ਹੈ। ਬਡਵਾਈਜ਼ਰ ਦੇਖ ਲਓ ਜੀ, ਬਡਵਾਈਜ਼ਰ। ਇਹ ਬਡਵਾਈਜ਼ਰ ਪਚਾਸੀ ਪੀ ਦੀ ਸੈਂਟ ਦੀ ਇੱਕ ਬੋਟਲ ਆ ਇਹ ਸਿਰਫ ਪਚਾਸੀ। ਕਰੋਨਾ, ਕਰੋਨਾ ਦੀ ਨੜਿੰਨਵੇਂ ਦੀ ਹੈ।
ਲੈਣੀ ਕਰੋ ਨਾ।
ਨਹੀਂ, ਬਾਲ ਹੈਨੀਕਨ ਦੋ ਸੌ ਨੜਿੰਨਵੇਂ। ਦਸ ਕਿਹੜੀ ਹੈ? ਦਸਪਰਾਦੋ ਇਹ ਆ ਦਸਪਰਾਦੋ ਇੱਕ ਸੌ ਉਨਤਾਲੀ ਨੂੰ ਲੱਗੀ ਵੀ ਆ, ਲੈ ਦੱਸ।
ਹਾਂ, ਇਸ ਤਰ੍ਹਾਂ ਅੱਗੇ ਨਹੀਂ ਸੀ।
ਹੂੰ
ਬਹੁਤ ਵੈਰਾਈਟੀ ਹੈ
ਆ ਗਿਨੀਜ਼ ਇੱਕ ਸੌ ਪੱਚੀ ਨੂੰ ਲੱਗੀ ਵੀ ਹੈ, ਦੇਖ ਲਓ ਨੀਚੇ।
ਬਡਵਾਈਜ਼ਰ ਬਹੁਤ ਵਿਕਦੀ ਉੱਥੇ।
ਹਾਂ, ਬਡਵਾਈਜ਼ਰ ਪਚਾਸੀ ਨੂੰ ਆ ਇਹ। ਆ ਜਿਹੜੀ ਤੁਸੀਂ ਚੱਕੀ ਵੀ ਆ ਪਚਾਸੀ ਪੀ ਦੀ ਆ ਇਹ ਇੱਕ ਬੋਟਲ।
IT five the.
ਆ ਬੜੀਆਂ ਬੋਟਲਾਂ ਲੱਗੀਆਂ ਵੀਆਂ ਸਾਰੀਆਂ। ਕੰਪਾਰੀ ਦੀ ਲੱਗੀ ਵੀ ਆ ਉਣਤਾਲੀ ਦੀ, ਬਰਾਂਕਾ ਮਿੰਤਾ ਲੱਗੀ ਵੀ ਆ ਇਕਵੰਜਾ ਦੀ। ਬੜੀ ਬੋਟਲ ਲੱਗੀਆਂ ਵੀਆਂ ਜੀ ਇਹ। ਮੋਲੀਨਾਰੀ ਪਈ ਆ ਉਹਦੇ ਲਾਗੇ ਪਚਾਸੀ ਦੀ ਬੜੀ ਬੋਟਲ। ਬੈਲਵਦੇਰੇ ਦਾ ਵੋਡਕਾ ਪਿਆ ਬੜਾ ਤਿੰਨ ਸੌ ਨੱਬੇ ਦਾ, ਉਹ ਤਾਂ ਛੋਟਾ ਤਿੰਨ ਲੀਟਰ ਵਾਲਾ ਦੋ ਸੌ ਪੰਜਾਹ ਦਾ, ਪੰਜ ਦਾ। ਠੀਕ ਹੈ। ਵਿਸਕੀ ਥੱਲੇ ਲੱਗੀ ਹੋਈ ਹੈ ਜਿਮ ਬੀਮ ਅਠਾਰਾਂ ਪਾਉਂਡ, ਅਠਾਰਾਂ ਪਾਉਂਡ ਯੂਰੋ ਦੀ ਲੱਗੀ ਹੋਈ ਹੈ। ਸ਼ਿਵਾਸ ਰੀਗਲ ਇੱਥੇ ਗਈ ਹੈ ਜੀ ਸਤਾਈ ਯੂਰੋ ਦੀ, ਸਤਾਈ ਪਚਾਨਵੇਂ ਦੀ। ਜੌਨੀ ਵਾਕਰ ਗ੍ਰੀਨ ਚੁਰੰਜਾ ਯੂਰੋ ਦੀ ਲੱਗੀ ਹੋਈ ਆ ਇੱਕ ਲੀਟਰ।
ਠੀਕ ਆ। ਤੇ ਆ ਪਈ ਆ ਜੀ ਰੈੱਡ ਲੇਬਲ, ਗਿਆਰਾਂ ਸੱਤਰ ਦੀ ਲੱਗੀ ਵੀ ਆ ਇਹ ਯੂਰੋ ਦੀ। ਤੇ ਥੱਲੇ ਪਈ ਆ ਜੇ ਐਂਡ ਬੀ, ਇਹ ਪੰਦਰਾਂ ਪੰਜਾਹ ਦੀ ਲੱਗੀ ਵੀ ਆ। ਜੈਕ ਡੈਨੀਅਲ ਥੱਲੇ ਲੱਗੀ ਵੀ ਆ ਅਠਾਰਾਂ ਪੰਜਾਹ ਦੀ ਲੀਟਰ, ਅਠਾਰਾਂ ਪੰਜਾਹ ਯੂਰੋ ਦੀ ਯਾਨੀ। ਬਲੈਕ ਲੇਬਲ ਲੱਗੀ ਵੀ ਹੈ ਜੀ ਇੱਕੀ ਪੰਜਾਹ ਦੀ। ਬਾਲੰਟਨ ਲੱਗੀ ਹੋਈ ਚੌਦਾਂ ਵੀਹ ਦੀ ਲੀਟਰ, ਚੌਦਾਂ ਵੀਹ, ਚੌਦਾਂ ਯੂਰੋ ਵੀਹ ਪੈਨੀਆਂ ਦੀ ਲੀਟਰ ਲੱਗੀ ਵੀ ਆ। ਇੱਥੇ ਤਾਂ ਬਹੁਤ ਸਸਤੀ ਆ ਜੀ ਉੱਥੇ ਨਾਲੋਂ, ਯੂਰਪ ਨਾਲ। ਯੂਰਪ ਦੇ ਯੂਰਪ ਦੇ ਵਿੱਚ ਇਟਲੀ ਦੀ ਵਿਸਕੀ ਬਹੁਤ ਸਸਤੀ ਆ ਮੇਰੇ ਹਿਸਾਬ ਨਾਲ। ਬਾਕੀ ਤੁਸੀਂ ਵੀ ਆਉਂਦੇ ਰਹੇ, ਤੁਹਾਨੂੰ ਪਤਾ ਹੀ ਹੋਣਾ। ਆ ਥੱਲੇ ਬਲੈਕ ਐਂਡ ਵਾਈਟ ਪਈ ਹੈ ਜੀ, ਨੌ ਨੱਬੇ ਦੀ ਆ ਇਹ। ਉਹਦੇ ਨਾਲ ਵਿਲੀਅਮ ਲੌਸਨ ਪਈ ਹੈ, ਇਹ ਵੀ ਨੌ ਅੱਸੀ ਦੀ ਆ। ਆ ਵੈਕੀ ਅਰਮਾਨੀ ਪਈ ਹੈ ਜੀ ਪੱਚੀ ਤੀਹ ਦੀ। ਗੋਰਡਨ ਜਿਨ ਗਿਆਰਾਂ ਪਾਉਂਡ ਦੀ ਲੱਗੀ ਵੀ ਆ। ਆ ਗੋਰਡਨ ਲੱਗੀ ਲੰਡਨ ਡਰਾਈ ਜਿਨ, ਆਹ ਅੱਠ ਸੌ ਉਨਾਨਵੇਂ ਦੀ ਲੱਗੀ ਵੀ ਆ। ਬੰਬੇ ਸਫਾਇਰ ਚੌਵੀ ਨੱਬੇ ਦੀ ਲੱਗੀ ਵੀ ਹੈ। ਇਹ ਮਹਿੰਗੀ ਲੱਗਦੀ ਆ ਮੈਨੂੰ ਥੋੜ੍ਹੀ ਜਿਹੀ। ਲਓ ਜੀ, ਤਕੀਲਾ ਦੀ ਪ੍ਰਾਈਸ ਚੈੱਕ ਕਰੋ, ਤੇਰਾਂ ਯੂਰੋ ਦਾ। ਮਾਊਂਟ ਗਏ ਚੌਵੀ ਨੱਬੇ ਦੀ। ਥੱਲੇ ਲੱਗੀ ਵੀ ਆ ਬਾਂਬੂ ਤੇਤੀ ਦਸ ਦੀ। ਆ ਕਰੈਕਨ ਥੱਲੇ ਲੱਗੀ ਵੀ ਕਰੈਕਨ ਲਿਖੇ ਲਓ ਜੀ, ਕਰੈਕਨ ਰਮ ਆ ਇਹ ਸ਼ਾਇਦ, ਜਿਹੜੀ ਸਪਾਈਸ ਰਮ ਹੁੰਦੀ ਆ। ਇਹ ਬਾਈ ਪੰਜਾਹ ਦੀ ਲੀਟਰ ਲੱਗੀ ਵੀ ਆ। ਹਵਾਨਾ ਕਲੱਬ ਚੌਦਾਂ ਚੌਦਾਂ ਪੱਚੀ ਦਾ। ਮਾਫ ਕਰਿਓ ਜੀ ਇੰਗਲੈਂਡ ਵਾਲੇ, ਮਜ਼ਾਕ ਨਾ ਕਰਿਓ ਮੈਨੂੰ ਜਾਂ ਐ ਨਾ ਕਹਿਓ ਵੀ ਮੈਂ ਜਾਣ ਕੇ ਕਰਦਾ। ਆ ਦਸ ਯੂਰੋ ਦੀ ਬੈਲੈਂਟਾਈਨ ਦੀ ਬੋਤਲ ਲੱਗੀ ਵੀ ਆ ਇੱਥੇ। ਜੈਮਸਨ ਦੀ ਚੌਦਾਂ ਉਣੰਜਾ ਦੀ ਲੱਗੀ ਵੀ ਆ ਯੂਰੋ ਦੀ ਬੋਤਲ ਇਹ। ਵਿਲੀਅਮ ਲੌਸਨ ਨੌ ਅੱਸੀ ਦੀ ਲੱਗੀ ਵੀ ਹੈ। ਗਿਆਰਾਂ ਸੱਤਰ ਦੀ ਰੈੱਡ ਲੇਬਲ ਲੱਗੀ ਵੀ ਹੈ। ਇੱਕੀ ਪੰਜਾਹ ਦੀ ਬਲੈਕ ਲੇਬਲ ਲੱਗੀ ਵੀ ਹੈ। ਬੈਲੀਜ਼ ਚੌਦਾਂ ਪੰਜਾਹ ਦੀ ਲੱਗੀ ਵੀ ਹੈ। ਬਰਾਂਕਾ ਮੇਂਤਾ ਚੌਦਾਂ ਸੱਠ ਦੀ ਲੱਗੀ ਵੀ ਹੈ। ਬਕਾਰਡੀ ਦਾ ਰੇਟ ਤੇਰਾਂ ਨੱਬੇ ਆ ਉਰੇ, ਤੇਰਾਂ ਯੂਰੋ ਨੱਬੇ ਸੈਂਟ ਲੀਟਰ ਨੂੰ, ਠੀਕ ਆ। ਆ ਆ ਦੂਜੀ ਬਕਾਰਡੀ ਪਈ ਆ, ਇਹ ਤੇਰਾਂ ਪੰਜਾਹ ਨੂੰ ਲੀਟਰ। ਹਵਾਨਾ ਕਲੱਬ ਮੈਂ ਤੁਹਾਨੂੰ ਪਹਿਲਾਂ ਦਿਖਾਏ ਚੁੱਕਿਆ। ਵੋਡਕੇ ਦੇਖ ਲਓ, ਸਮਿਰਨੋਫ ਵੋਡਕਾ ਸਤਾਰਾਂ ਤੀਹ ਨੂੰ ਲੀਟਰ। ਗ੍ਰੇ ਗੂਸ ਵੋਡਕਾ ਉਨੱਤੀਆਂ ਦਾ ਲੱਗਿਆ ਵਾ।
ਐਬਸੋਲੂਟ।
ਐਬਸੋਲੂਟ ਵੋਡਕਾ ਪੰਦਰਾਂ ਪੱਚੀ ਨੂੰ ਲੱਗਿਆ ਵਾ ਲੀਟਰ। ਇਹ ਸਾਰੇ ਵੋਡਕੇ ਪਏ ਆ। ਆ ਕੈਗਲ ਵਿੱਚ ਦੇਖ ਲਓ, ਛੇ ਨੱਬੇ ਨੂੰ ਆ ਸਿਰਫ।
ਉਹ ਤਾਂ ਬਹੁਤ ਸਸਤਾ ਹੋਇਆ ਜੀ, ਛੇ ਰੁਪਏ।
ਆ ਵੇਟ ਉਣਾਸੀ ਸਾਰੀ ਅੱਠ ਵੀਹ ਨੂੰ ਆ ਇਹ ਬੋਤਲ। ਦਾਰੂਆਂ ਦਾ ਸੈਕਸ਼ਨ ਤਾਂ ਬਹੁਤ ਬੜਾ, ਹੁਣ ਤੁਹਾਨੂੰ ਕਿੱਥੇ ਕਿੱਥੇ ਕਿਆ ਕੋਈ ਦਿਖਾਈ ਜਾਈਏ। ਚੀਨੋ ਇਟਲੀ ਦੇ ਵਿੱਚ ਬਹੁਤ ਜ਼ਿਆਦਾ ਯੂਜ਼ ਕਰੀ ਜਾਂਦੀ ਹੈ, ਪੀਤੀ ਜਾਂਦੀ ਹੈ, ਯਾਨੀ ਕਿ ਇਹ ਤਕਰੀਬਨ ਜਦੋਂ ਆਪਾਂ ਜ਼ਿਆਦਾ ਹੈਂਗਓਵਰ ਹੋ ਜਾਵੇ, ਵਿਸਕੀ ਜ਼ਿਆਦਾ ਪੀ ਲਈ ਜਾਵੇ, ਤਾਂ ਇੱਥੇ ਦੇ ਲੋਕ ਇਹ ਜ਼ਿਆਦਾ ਪੀਂਦੇ ਆ। ਇਹ ਮੋਂਤੀਚੈਲੀ ਦੀ ਜਿਹੜੀ ਬੋਤਲ ਹੈ, ਇਹ ਪੰਜ ਚਾਲੀ, ਸੱਤ ਤੀਹ, ਪੰਜ ਯਾਨੀ ਕਿ ਦਸ ਯੂਰੋ ਤੱਕ ਤਾਂ ਕੋਈ ਬਹੁਤ ਜ਼ਿਆਦਾ ਰੇਅਰ ਹੀ ਤੁਹਾਨੂੰ ਮਿਲੂਗੀ ਇਹ। ਕਈ ਵੈਰਾਈਟੀਆਂ ਆਉਂਦੀਆਂ ਥੱਲੇ ਦਾ ਉੱਪਰ ਥੱਲੇ ਤੱਕ ਸਾਰੀਆਂ ਲਿਮੋਨਚੀਨੋ ਪਈਆਂ, ਅਲੱਗ-ਅਲੱਗ ਤਰ੍ਹਾਂ ਦੀਆਂ, ਅਲੱਗ-ਅਲੱਗ ਬ੍ਰਾਂਡਾਂ ਦੀਆਂ, ਤੇ ਮੈਕਸਿਮਮ ਅੱਠ ਨੌ ਯੂਰੋ ਤੱਕ ਦੀ ਆ ਇਹ ਬੋਤਲ। ਕੋਕੇ ਦੀ ਦੋ ਲੀਟਰ ਦੀ ਬੋਤਲ ਦੇਖ ਲਓ ਜੀ, ਛੱਬੀ ਯੂਰੋ ਦੀ ਲੱਗੀ ਹੋਈ ਹੈ। ਚਿਕਨ ਆ ਗਿਆ ਜੀ, ਬਰਗਰ ਦੋ ਸੌ ਨੜਿੰਨਵੇਂ ਨੂੰ।
ਬਹੁਤ ਬੜੀ ਸੁਪਰ ਮਾਰਕੀਟ ਆ ਇਹ। ਵੈਸੇ ਬਾਕੀ ਚੀਜ਼ਾਂ ਦੇ ਪ੍ਰਾਈਸ ਦਾ ਬਹੁਤ ਜ਼ਿਆਦਾ ਫਰਕ ਨਹੀਂ ਹੁੰਦਾ ਹੈਗਾ, ਨਾਰਮਲ ਉਹੀ ਗਰੋਸਰੀ ਹੁੰਦੀ ਹੈ ਜਿਹੜੀ ਹਰ ਕੰਟਰੀ ਦੇ ਵਿੱਚ ਪਾਈ ਜਾਂਦੀ ਹੈ।
ਆ ਅੱਠ ਸੌ ਪੰਜਾਹ, ਅੱਠ ਸੌ ਉਣਾਨਵੇਂ ਨੂੰ ਬਾਕਸ ਚਿਕਨ ਜਿਹੜਾ ਬਾਰਬੀਕਿਊ ਕਰਨ ਵਾਸਤੇ ਇਹ ਲੱਗਿਆ ਵਾ। ਆ ਛੇ ਸੌ ਨੱਬੇ ਨੂੰ ਲੱਗਿਆ ਵਾ ਪੋਰਕ। ਇਹ ਸਭ ਪੋਰਕ ਦੀਆਂ ਆਈਟਮਾਂ ਪਈਆਂ ਅੱਠ ਸੌ ਨੱਬੇ ਨੂੰ। ਬੇਕਨ ਛੇ ਸੌ ਉਣਾਨਵੇਂ ਨੂੰ। ਆ ਪਿਆ ਜੀ ਸਲੀਚੀਚਾ ਬੋਲਦੇ ਆ ਉੱਥੇ, ਆਪਣੇ ਉੱਥੇ ਸੌਸੇਜ, ਇੰਗਲੈਂਡ ਦੇ ਵਿੱਚ ਸੌਸੇਜ ਬੋਲ ਦਿੰਦੇ ਆ। ਇਹ ਸੱਤ ਸੌ ਨੱਬੇ ਨੂੰ, ਪੰਜ ਸੌ ਨੱਬੇ ਨੂੰ ਇਟਾਲੀਅਨ ਸੌਸੇਜ ਪਏ ਆ। ਲਓ ਜੀ, ਹਲਾਲ ਸੈਕਸ਼ਨ ਆ ਗਿਆ ਤੇ ਲਿਖ ਕੇ ਵੀ ਲਾਇਆ ਵਾ ਕਾਰਨੇ ਹਲਾਲ, ਮਤਲਬ ਕਾਰਨੇ ਕਹਿੰਦੇ ਆ ਇਹ ਮੀਟ ਨੂੰ, ਹਲਾਲ ਤਾਂ ਫਿਰ ਆਪਣੇ ਪਤਾ ਹੀ ਆ, ਆਪਣੇ ਮੁਸਲਿਮ ਭਾਈਚਾਰਾ ਹਲਾਲ ਖਾਂਦਾ, ਉਹਦੇ ਵਾਸਤੇ ਇਹ ਹਲਾਲ ਮੀਟ ਪਿਆ। ਪੈਪਸੀ ਲੱਗਿਆ ਵਾ ਉਣਾਨਵੇਂ ਨੂੰ, ਲੈਮਨ ਸੋਡਾ ਲੱਗਿਆ ਵਾ ਪੰਜਾਹ ਪੀ ਨੂੰ। ਮਾਰਕੀਟ ਦੇ ਵਿੱਚ ਕਹਿੰਦੇ ਸ਼ਨੀ ਇਤਵਾਰ ਤਾਂ ਬਹੁਤ ਜ਼ਿਆਦਾ ਰਸ਼ ਪੈਂਦਾ ਤੇ ਬਾਕੀ ਦੇ ਦਿਨ ਥੋੜ੍ਹਾ ਜਿਹਾ ਘੱਟ ਹੁੰਦਾ। ਅੱਜ ਹੈਗਾ ਫਰਾਈਡੇ, ਪਰ ਅੱਜ ਵੀ ਰਸ਼ ਕਾਫੀ ਹੈ ਇਹਦੇ ਵਿੱਚ, ਐ ਨਹੀਂ ਵੀ ਰਸ਼ ਹੈ ਨਹੀਂ, ਰਸ਼ ਕਾਫੀ ਹੈ ਇਹਦੇ ਵਿੱਚ।
ਪੰਜ ਦੀ ਬੈਠ ਮਿਲ ਜਾਂਦੀ ਹੈ ਬੈਠ।
ਪਾਸਤਾ ਬਰੀਲਾ ਹੈ ਜੀ ਇਹ, ਇਹ ਜਿਹੜਾ ਬਰੀਲਾ ਪਾਸਤਾ ਇੱਕ ਸੌ ਉਨਤਾਲੀ ਨੂੰ ਇੱਕ ਕਿਲੋ ਲੱਗਿਆ ਵਾ ਇਹ, ਕਿਉਂਕਿ ਇਟਲੀ 'ਚ ਬਣਦਾ ਇਸ ਕਰਕੇ ਸਸਤਾ ਤਾਂ ਹੋਣਾ ਹੀ ਹੈ, ਪਰ ਇੱਕ ਸੌ ਉਨਤਾਲੀ ਨੂੰ ਇੱਕ ਕਿਲੋ ਬਰੀਲਾ ਦਾ ਪਾਸਤਾ। ਬਾਕੀ ਜਿਹੜੇ ਪਾਸਤੇ ਆ ਉਰੇ ਉਹ ਨੜਿੰਨਵੇਂ ਪੀ ਨੂੰ ਕਿਲੋ ਮਿਲ ਜਾਂਦਾ ਤੁਹਾਨੂੰ। ਆ ਸਾਰੇ ਨੜਿੰਨਵੇਂ ਪੀ ਨੂੰ ਲੱਗੇ ਹੋਏ ਆ, ਇੱਕ ਕਿਲੋ ਪਾਸਤਾ ਨੜਿੰਨਵੇਂ ਪੀ ਨੂੰ। ਹੈਂ, ਓਲੀਵ ਆਇਲ ਆ ਇੱਧਰ, ਹਾਂਜੀ ਓਲੀਵ ਆਇਲ ਵਾਲੇ ਪਾਸੇ ਚੱਲਦੇ ਆ ਜੀ ਆਪਾਂ। ਓਲੀਵ ਆਇਲ ਚੀਰੀਓ ਦਾ ਓਲੀਵ ਆਇਲ ਪੰਜ ਸੌ ਪਚੱਤਰ ਨੂੰ ਲੀਟਰ ਲੱਗਿਆ ਵਾ, ਬਾਰਡੋ ਦਾ ਇਹ ਪੰਜ ਸੌ ਤੀਹ ਨੂੰ ਲੀਟਰ ਲੱਗਿਆ ਵਾ। ਓਲੀਵ ਆਇਲ ਤਾਂ ਹੁਣ ਉੱਥੇ ਵੀ ਸਾਰਾ ਮਿਲਦਾ ਹੈ, ਇਹੋ ਜਿਹੀ ਗੱਲ ਨਹੀਂ ਵੀ ਇੰਗਲੈਂਡ ਦੇ ਵਿੱਚ ਨਹੀਂ ਮਿਲਦਾ। ਹਾਂ, ਇੱਥੋਂ ਹੁਣ ਸਾਰਾ ਇਹੋ ਜਿਹੀਆਂ ਚੀਜ਼ਾਂ ਤਾਂ ਮਿਲ ਜਾਂਦੀਆਂ ਤੇ ਉੱਪਰ ਪੰਜ ਪੰਜ ਲੀਟਰ ਦੀਆਂ ਲੱਗੀਆਂ ਹੋਈਆਂ ਹਰ ਇੱਕ ਦੇ, ਕਿਉਂਕਿ ਓਲੀਵ ਆਇਲ ਤਾਂ ਹੈਗਾ ਹੀ ਮਹਿੰਗਾ, ਇਹਨੂੰ ਤਾਂ ਆਪਾਂ ਕਹਿ ਨਹੀਂ ਸਕਦੇ ਵੀ ਉੱਥੇ ਸਸਤਾ ਇੱਥੇ ਨਹੀਂ। ਇੱਥੇ ਵੀ ਅਗਰ ਆਪਾਂ ਜਾ ਕੇ ਮਾਰਕੀਟ ਦੇ ਵਿੱਚੋਂ ਲਵਾਂਗੇ ਨਾ ਤਾਂ ਆਹੀ ਪ੍ਰਾਈਸ ਮਿਲੂਗਾ। ਜਿਹੜੇ ਏਰੀਏ ਦੇ ਵਿੱਚ ਇਹ ਕੱਢਿਆ ਜਾਂਦਾ, ਬਣਾਇਆ ਜਾਂਦਾ ਆਇਲ, ਉੱਥੇ ਥੋੜ੍ਹਾ ਜਿਹਾ ਸਸਤਾ, ਅਦਰਵਾਈਜ਼ ਤਾਂ ਇਹਦਾ ਪ੍ਰਾਈਸ ਤਕਰੀਬਨ ਸਾਰੇ ਪਾਸੇ ਇੱਕ ਹੀ ਹੈ। ਮਾਰਕੀਟ ਹੈ ਹੀ ਬਹੁਤ ਬੜੀ, ਜੇ ਤੁਹਾਨੂੰ ਇੱਕ ਇੱਕ ਆਈਟਮ ਦਿਖਾਉਣ ਲੱਗ ਜਾਵੇ ਫਿਰ ਤਾਂ, ਕਿਉਂਕਿ ਬਾਕੀ ਤਾਂ ਦਿਖਾਉਣ ਦਾ ਕੋਈ ਤੁਹਾਨੂੰ ਮਤਲਬ ਹੈ ਨਹੀਂ। ਲੱਗੇ ਹੋਏ ਆ ਜੀ ਰੈਡੀ ਟੂ ਈਟ ਦੋ ਸੌ ਨੜਿੰਨਵੇਂ ਨੂੰ ਕਿੱਡਾ ਬੜਾ ਪੀਜ਼ਾ ਲੱਗਿਆ ਵਾ।
ਦੋ ਸੌ ਨੜਿੰਨਵੇਂ ਨੂੰ ਬੜੇ ਬੜੇ ਪੀਸੇ, ਕੋਈ ਐ ਤਾਂ ਅੱਠ ਸੌ ਅੱਸੀ ਨੂੰ ਵੀ ਆ ਬੜਾ ਲੱਗਿਆ ਵਾ, ਨੌਂ ਸੌ ਨੱਬੇ ਨੂੰ ਵੀ ਲੱਗਿਆ ਵਾ ਕਿੱਡਾ ਬੜਾ। ਉਹ ਡਿਪੈਂਡ ਕਰਦਾ ਵੀ ਕਿਹੜਾ ਪੀਸਾ ਦਾ ਤੁਸੀਂ। ਆ ਅੱਠ ਸੌ ਨੱਬੇ ਨੂੰ ਕਿੱਡਾ ਬੜਾ ਪੀਸਾ ਲੱਗਿਆ ਵਾ। ਅੱਠ ਸੌ ਨੱਬੇ ਨੂੰ ਲੱਗੀ ਵੀ ਆ ਇਹ ਐਮੈਂਟਲ ਦੀ ਚੀਜ਼। ਰਈ ਲੱਗੀ ਵੀ ਆ ਅੱਠ ਸੌ ਸੱਠ ਨੂੰ। ਚੀਜ਼ ਵੀ ਮਸ਼ਹੂਰ ਆ ਵੈਸੇ ਇੱਥੇ ਦੀ, ਇਟਲੀ ਦੀ। ਸਾਰੀਆਂ ਚੀਜ਼ ਲੱਗੀਆਂ ਵੀਆਂ। ਇਸ ਤਰਫ ਵੀ ਸਾਰੇ ਚੀਜ਼ ਆ। ਇੱਥੇ ਤਾਂ ਚੀਜ਼ ਦੀਆਂ ਕਹਣਾ ਇੱਟਾਂ ਆਉਂਦੀਆਂ, ਇੱਟਾਂ ਮੈਂ ਤੁਹਾਨੂੰ ਦਿਖਾਵਾਂ ਚੀਜ਼ ਦੀਆਂ ਇੱਟਾਂ। ਚੀਜ਼ ਦੀ ਇੱਟ ਆਉਂਦੀ ਹੈ ਜੀ ਇਹ ਦੇਖੋ। ਇਹ ਤਾਂ ਵੀਰ ਜੀ ਕਿੰਨੇ, ਮਤਲਬ ਚਾਰ ਪੰਜ ਤਿੰਨ ਚਾਰ ਕਿਲੋ ਦੀ ਹੋਣੀ ਆ ਇਹ। ਵੇਟ ਦੇ ਹਿਸਾਬ ਨਾਲ ਦਿੰਨੇ ਆ। ਅੱਠ ਸੌ ਨੱਬੇ ਨੂੰ ਆ। ਸਫਾਈ ਕਰਮਚਾਰੀ ਲੱਗੇ ਹੋਏ ਆ ਸਫਾਈ ਕਰਨ। ਆ ਵੀ ਸਭ ਚੀਜ਼ ਗਰਾਨਾ ਪਦਾਨਾ। ਹਾਂ ਜੀ, ਦੇਖੋ ਸਭ ਗਰਾਨਾ ਪਦਾਨਾ ਦੀਆਂ ਇੱਟਾਂ ਪਈਆਂ, ਬੜੇ ਬੜੇ ਪੀਸ ਪਏ ਆ। ਹੇਮ ਨਾ, ਹੈਮ ਜਿਹੜੀ ਆਂਦੀ ਆਪਣੇ ਉੱਥੇ ਪ੍ਰਸ਼ੂਤੋ ਕਹਿੰਦੇ ਆ ਉਰੇ। ਉਰੇ ਪ੍ਰਸ਼ੂਤੋ ਦੇ ਕਿੱਡੇ ਕਿੱਡੇ ਪੀਸ ਨੇ ਵੀ ਇਹ ਲੋਕੀ ਘਰਾਂ ਲੈ ਲੈਂਦੇ ਆ, ਮਸ਼ੀਨਾਂ ਰੱਖੀਆਂ ਹੋਈਆਂ ਲੋਕਾਂ ਨੇ। ਉਹ ਮਸ਼ੀਨ ਦੇ ਵਿੱਚ ਆਪ ਉਹਦੇ ਪੀਸ ਕਰਕੇ ਨਾ, ਬਰੀਕ ਪੀਸ ਆਪ ਕਰਕੇ ਉਹ ਯੂਜ਼ ਕਰਦੇ ਆ। ਇਹ ਸਸਤੀ ਵੀ ਪੈਂਦੀ ਆ, ਕੋਈ ਉਨੱਤੀ ਪਾਉਂਡ ਦਾ, ਕੋਈ ਬਾਰਾਂ ਪਾਉਂਡ ਦਾ, ਕੋਈ ਨੂੰ ਕਿਲੋ ਪੈਂਦੀ ਆ, ਯਾਨੀ ਕਿ ਸਸਤੀ ਪੈਂਦੀ ਆ ਉਹਦੇ ਨਾਲੋਂ ਇਹ। ਤੇ ਲੋਕ ਕਿਉਂਕਿ ਖਾਂਦੇ ਬਹੁਤ ਆ, ਇਸ ਕਰਕੇ ਤੁਸੀਂ ਥੱਲੇ ਵੀ ਦੇਖੋਗੇ ਬੜੇ ਬੜੇ ਜਿਹੜੀ ਚੀ ਉਹ ਆ ਹੈਮ ਆ ਜਿਹੜੀ, ਉਹ ਉਹਦੇ ਬੜੇ ਬੜੇ ਦੇਖੋ ਪੰਜ ਪੰਜ ਕਿਲੋ ਦੇ, ਚਾਰ ਚਾਰ ਕਿਲੋ ਦੇ, ਤਿੰਨ ਤਿੰਨ ਕਿਲੋ ਦੇ ਪੀਸ ਰੱਖੇ ਹੋਏ ਇਹਨਾਂ ਨੇ। ਤੇ ਇਟਾਲੀਅਨ ਤੁਹਾਨੂੰ ਦੱਸਿਆ ਸਲੂਮੀ ਵੀ ਬਹੁਤ ਮਸ਼ਹੂਰ ਆ। ਸਲਾਮੀ ਪਈ ਆ ਸਾਰੀ ਅਲੱਗ-ਅਲੱਗ ਤਰ੍ਹਾਂ ਦੀ, ਬੜੇ ਬੜੇ ਪੀਸ ਆ ਜੀ ਇਹ। ਇਹ ਇਹਨਾਂ ਨੇ ਘਰਾਂ 'ਚ ਲੋਕਾਂ ਨੇ ਮਸ਼ੀਨਾਂ ਰੱਖੀਆਂ ਹੁੰਦੀਆਂ ਆਪ, ਤੇ ਆਪ ਫੇਤਾ ਤਰੀਚੇ ਕਹਿੰਦੇ ਆ ਉਹਨਾਂ ਨੂੰ। ਬੜੀ ਬੜੀ ਤੁਸੀਂ ਹੇਮ ਦੀ ਬੜੀ ਬੜੀ ਲੈ ਕੇ ਜਾਓ, ਠੀਕ ਆ। ਡੇਢ ਦੋ ਕਿਲੋ ਦੀ ਹੋਣੀ ਆ, ਸੱਤ ਸੌ ਨੱਬੇ ਨੂੰ ਲੱਗੀ ਵੀ ਆ। ਤੇ ਆਪਣਾ ਪੀਸ ਕਰੋ, ਖਾਓ। ਮੋਰਟਾਡੇਲਾ ਆਪਾਂ ਉੱਥੇ ਅਸੀਂ ਲੱਭਦੇ ਹੁੰਦੇ ਹਾਂ, ਮੋਰਟਾਡੇਲਾ ਮਿਲ ਤਾਂ ਜਾਂਦਾ। ਛੇ ਸੌ ਪੰਜਾਹ ਨੂੰ ਲੱਗਿਆ ਬਾਈ ਜੀ ਇਹ। ਇਹ ਦੇਖੋ ਕਿੱਡੀ ਬੜੀ, ਮੈਨੂੰ ਲੱਗਦਾ ਚਾਰ ਪੰਜ ਕਿਲੋ ਦਾ ਹੋਣਾ। ਇਟਲੀ ਦੇ ਵਿੱਚ ਓਲਿਵ ਬਹੁਤ ਹੁੰਦਾ ਹਨਾ, ਇਸ ਕਰਕੇ ਓਲਿਵ ਦੀਆਂ ਵੀ ਬੜੀਆਂ ਬੜੀਆਂ ਪੈਕਿੰਗਾਂ। ਓਲਿਵ ਦੇ ਦੇਖ ਲਓ ਬੜੇ ਬੜੇ ਪੈਕਟ ਰੱਖੇ ਹੋਏ ਆ, ਬੜੇ ਬੜੀਆਂ ਪੈਕਿੰਗ ਹੈ, ਅੱਠ ਸੌ ਨੜਿੰਨਵੇਂ, ਦਸ ਨੜਿੰਨਵੇਂ, ਅੱਠ ਸੌ ਪਚਾਸੀ ਨੂੰ, ਕਿਉਂਕਿ ਓਲਿਵ ਇੱਥੇ ਹੁੰਦਾ ਬਹੁਤ ਆ, ਇਸ ਕਰਕੇ ਸਭ ਓਲਿਵ ਆਇਲ ਰੱਖੇ ਹੋਏ ਆ। ਤਿੰਨ ਸੌ ਪੰਜਾਹ ਨੂੰ ਕਿੱਡਾ ਬੜਾ ਲੱਗਿਆ ਵਾ। ਸਭ ਓਲਿਵ ਦੀਆਂ ਬੜੇ ਬੜੀਆਂ ਪੈਕਿੰਗ ਆ, ਛੋਟੀਆਂ ਬੜੀਆਂ, ਬਲੈਕ ਓਲਿਵ, ਗ੍ਰੀਨ ਤਾਂ ਹੁੰਦਾ ਹੀ ਆ, ਬਲੈਕ ਵੀ ਆਉਂਦਾ ਹੈ ਨਾ। ਤੇ ਇੱਕ ਬਿਨਾਂ ਗਿੱਟਕ ਵਾਲਾ ਆਉਂਦਾ, ਇੱਕ ਗਿੱਟਕ ਵਾਲਾ ਆਉਂਦਾ, ਉਹ ਸਾਰੇ ਇਹਨਾਂ ਨੇ ਰੱਖੇ ਹੋਏ ਆ। ਆਹ ਸਾਰੀ ਲਾਈਨ ਦੇ ਵਿੱਚ ਓਲਿਵ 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 ਹੀ ਪਏ ਆ ਸਾਰੇ, olive olive olive, black green, black green, ਇਹ ਸਾਰੀ ਪੂਰੀ ਲਾਈਨ ਓਲਿਵ ਦੀ ਹੈ।
ਇੱਥੇ ਦੇ ਪੂਲੀਆ ਜਿਹੜਾ ਰੀਜਨ ਰੀਜਨ ਪੈਂਦਾ ਨਾ ਇਹਦਾ ਪੂਲੀਆ, ਉੱਥੇ ਓਲਿਵ ਬਹੁਤ ਜ਼ਿਆਦਾ ਤਾਦਾਦ ਦੇ ਵਿੱਚ ਉਹਦੀ ਖੇਤੀ ਹੁੰਦੀ ਹੈ। ਅਸੀਂ ਲਾਸਟ ਈਅਰ ਉੱਧਰ ਗਏ ਤੇ ਉੱਥੇ ਬਾਗ ਸੀਗੇ ਓਲਿਵ ਦੇ, ਬੜੇ ਬੜੇ ਬਾਗ ਇਟਲੀ ਦੇ ਵਿੱਚ। ਸਪੇਨ ਦੇ ਵਿੱਚ ਵੀ ਹੈਗੇ ਆ ਕਹਿੰਦੇ, ਪੁਰਤਗਾਲ 'ਚ ਵੀ ਹੈਗੇ ਆ। ਜਿੱਥੇ ਗਰਮੀ ਜ਼ਿਆਦਾ ਪੈਂਦੀ ਆ ਉੱਥੇ ਹੁੰਦੇ ਆ ਅਸਲ 'ਚ। ਦੇਖ ਲਓ ਜੀ, ਦੋ ਸੌ ਪਚਵੰਜਾ ਨੂੰ ਪੈਕਟ ਲੱਗਿਆ ਵਾ।
ਇੱਕ ਕਿਲੋ।
ਕਿਲੋ, ਇੱਕ ਕਿਲੋ ਦੋ ਸੌ ਪਚਵੰਜਾ ਨੂੰ, ਠੀਕ ਹੈ। ਦੋ ਸੌ ਨੱਬੇ ਨੂੰ। ਕਿਹੜੀ ਕੰਪਨੀ ਹੈ ਵੀਰ ਜੀ?
ਆਇਆ ਦੇ।
ਆਇਆ ਕੰਪਨੀ। ਦੇਖੋ ਆ ਵੂਡੀ ਵੂਡੀ ਕਲਾਸਿਕ ਦੇਖਿਆ, ਦੋ ਸੌ ਪੰਜਾਹ ਨੂੰ ਕਿਲੋ ਲੱਗੇ ਵੇ ਆ।
ਦੋ ਡੱਬੇ ਹੋਏ।
ਬੂਸਟਰ ਆ, ਬੂਸਟਰ ਦੋ ਸੌ ਪੰਜਾਹ ਨੂੰ ਕਿਲੋ ਲੱਗਿਆ ਵਾ ਜੀ। ਸਾਰੇ ਪੀਜ਼ੇ ਹੈਗੇ ਜੀ।
ਇੱਥੇ ਦੀ ਕੰਪਨੀ।
ਇਹ ਮਾਰਕੀਟ ਮੈਂ ਤਾਂ ਦਿਖਾਣ ਆਇਆ, ਮੈਨੂੰ ਪਤਾ ਲੱਗਿਆ ਕਹਿੰਦੇ ਇਹ ਬਹੁਤ ਸਸਤੀ ਆ, ਵੀ ਇਹ ਮਾਰਕੀਟ ਦਿਖਾ ਵੀ ਆਪਾਂ ਇੱਕ ਯੂਕੇ ਦੀ ਮਾਰਕੀਟ ਦੇਖੀ ਸੀਗੀ, ਇੱਕ ਇੱਥੇ ਦੀ ਵੀ ਮਾਰਕੀਟ ਦਿਖਾਣੀ ਚਾਹੀਦੀ ਹੈ। ਇਸ ਕਰਕੇ ਮੈਂ ਇਹ ਮਾਰਕੀਟ ਦਿਖਾਉਣ ਵਾਸਤੇ ਆਇਆ। ਬਾਕੀ ਮੇਰਾ ਹੋਰ ਕੋਈ ਪਰਪਸ ਨਹੀਂ, ਵੀ ਥੋੜ੍ਹਾ ਜਿਹਾ ਕਿਉਂਕਿ ਤੁਸੀਂ ਫਿਲਹਾਲ ਪਿਛਲੇ ਵੀਕ ਹੀ ਦੇਖ ਕੇ ਹਟੇ ਆ ਉਹ ਵੀਡੀਓ, ਤੇ ਫਿਰ ਬੰਦੇ ਨੂੰ ਪਤਾ ਲੱਗ ਜਾਂਦਾ ਵੀ ਯੂਰਪ ਦਾ ਇੱਥੇ ਦਾ ਕਿਆ ਪ੍ਰਾਈਸ ਆ। ਇੱਥੇ ਦੇ ਬਰਗਰ, ਇਹਨਾਂ ਦਾ ਕਿਆ ਪ੍ਰਾਈਸ ਹੈ ਜੀ?
ਦੋ ਸੌ ਵੀਹ ਪੈਸੇ ਦੋ ਆ।
ਦੋ ਸੌ ਵੀਹ, ਦੋ ਸੌ ਵੀਹ ਦੇ ਦੋ।
ਵਿੱਚ ਲਾਉਣ ਨੂੰ
ਪੰਜ ਨੂੰ ਸ਼ੀਸ਼ੀ ਲੱਗੀ ਵੀ ਹੈ ਇੱਕ।
ਇਹ ਗੁਠਲੀ ਵਾਲੇ ਨੂੰ।
ਗੋਠਲੀ ਵਾਲੇ ਆ ਜੀ। ਕਾਲਵੇ ਆ, ਕਾਲਵੇ ਬਹੁਤ ਮਸ਼ਹੂਰ ਕੰਪਨੀ ਆ। ਕਾਲਵੇ ਦਾ ਮਾਇਓ ਆ ਨੌਂ ਸੌ ਪਚਾਨਵੇਂ ਨੂੰ ਲੱਗਿਆ ਵਾ। ਇਹ ਪੰਜ ਕਿਲੋ ਆ, ਪੰਜ ਕਿਲੋ ਕਾਲਵੇ ਦਾ ਮਾਇਓਨੇਸ ਇੱਕ ਨੜਿਨਵੇਂ ਨੂੰ ਕਿਲੋ ਬੈਠ ਗਿਆ, ਦੇਖ ਲਓ।
ਪੰਜ ਕਿਲੋ।
ਐਡਾ ਬੜਾ ਆਈਸਕ੍ਰੀਮ ਦਾ, ਲੈਮਨ ਆਈਸਕ੍ਰੀਮ ਆ, ਸੱਤ ਸੌ ਨੱਬੇ ਨੂੰ ਲੱਗਿਆ ਵਾ। ਆ ਵੀ ਸੱਤ ਸੌ ਨੱਬੇ ਨੂੰ ਲੱਗੀ ਵੀ ਆ। ਆ ਪਿੰਕ ਵੀ ਸੱਤ ਸੌ ਨੱਬੇ ਨੂੰ ਲੱਗੀ ਵੀ ਆ। ਆਈਸਕ੍ਰੀਮ ਦਾ ਬੜੀ ਦੀ ਬੜੀ ਪੈਕਿੰਗ ਆ ਇਹ। ਇਹ ਪੈਕਿੰਗ ਹੈਗੀ ਆ ਜੀ ਕਰੀਬ ਢਾਈ ਕਿਲੋ ਦੀ, ਦੋ ਤਿੰਨ ਸੌ, ਹਾਂ ਤੇਈ ਸੌ, ਢਾਈ ਕਿਲੋ ਸੱਤ ਸੌ ਨੱਬੇ ਨੂੰ। ਆ ਸਭ ਆਈਸਕ੍ਰੀਮਾਂ ਲੱਗੀਆਂ ਆ, ਤਿੰਨ ਸੌ ਪਚੱਤਰ ਨੂੰ ਲੱਗੀ ਵੀ ਆ। ਫਿੰਡੋਸ ਦੇ ਆ ਫਿੰਡੋਸ ਦੇ ਬਰਗਰ ਇੱਕ ਪਾਉਂਡ ਦੇ ਇੱਕ ਯੂਰੋ ਦੇ ਦੋ ਦੋ ਪੀਸ ਆ ਜੀ ਆਹ ਇੱਕ ਯੂਰੋ ਦੇ। ਆਈਸਕ੍ਰੀਮ ਪਚੱਤਰ ਨੂੰ ਲੱਗੀ ਵੀ ਹੈ ਜੀ। ਆਹ ਛੇ ਜਿਹੜੀ ਮਿਨੀ ਮਾਨੀਅਮ ਆ, ਉਹ ਚਾਰ ਸੌ ਪੰਜਾਹ ਨੂੰ ਲੱਗੀਆਂ ਵੀ ਆ। ਆ ਸਾਰੀ ਆਈਸਕ੍ਰੀਮ ਦੀ ਵੈਰਾਈਟੀ ਲੱਗੀ ਵੀ ਹੈ, ਸਾਰੀ ਆਈਸਕ੍ਰੀਮ ਦੀ ਵੈਰਾਈਟੀ ਹੈ ਸਾਰੀ, ਸਿਰੇ ਤੇ ਸਿਰੇ ਤੱਕ ice cream, ice cream, ice cream, ice cream. ਉਹ ਜਿੱਥੇ ਤੱਕ ਵੀਰ ਜੀ ਖੜੇ ਆ, ਆਈਸਕ੍ਰੀਮ ਹੀ ਆਈਸਕ੍ਰੀਮ ਆ, ਸਭ ਆਈਸਕ੍ਰੀਮ। ਮਟਰ ਲੱਗੇ ਹੋਏ ਜੀ ਬੈਲਾ ਨਾਪੋਲੀ, ਤਿੰਨ ਡੱਬੇ ਇੱਕ ਸੌ ਪਚਵੰਜਾ ਨੂੰ, ਚਾਰ ਸੌ ਗ੍ਰਾਮ ਦਾ ਇੱਕ ਪਚਵੰਜਾ ਨੂੰ। ਬੈਲਾ ਨਾਪੋਲੀ ਹੈ ਜੀ ਇਹ। ਕਾਊਂਟਰਾਂ ਤੇ ਪੂਰਾ ਰਸ਼ ਆ ਇਸ ਵਕਤ, ਬਹੁਤ ਕਾਊਂਟਰ ਇਹਦੇ। ਮੈਂ ਬੱਤੀਵੇਂ ਕਾਊਂਟਰ ਤੇ ਖੜਾ, ਵੈਸੇ ਪੂਰੇ ਤਾਂ ਖੁੱਲੇ ਵੀ ਨਹੀਂ ਇਸ ਵਕਤ, ਪਰ ਫਿਰ ਵੀ ਦਸ ਪੰਦਰਾਂ ਕਾਊਂਟਰ ਖੁੱਲੇ ਆ, ਕਾਫੀ ਰਸ਼ ਆ ਦੇਖ ਲਓ। ਲੈ ਵੀ ਕਾਊਂਟਰ ਆਪਣੇ ਆ ਗਏ ਆ, ਹੁਣ ਲਾਈਨ 'ਚ ਲੱਗ ਗਏ ਆ। ਸਾਡਾ ਬਾਰੀ ਆ ਗਈ ਸਾਡੀ ਛੇਤੀ। ਉਹ ਵੀ ਪਾਉਣਾ ਸੱਚ।
ਹਾਂ ਹਾਂ।
Prego.
ਕਿੰਨੇ ਦਾ ਆਇਆ ਜੀ ਸਮਾਨ ਇਹ? ਲੈ ਵੀ ਦੋਸਤੋ, ਅਸੀਂ ਵਿਸਕੀ ਵੀ ਲਈ ਆ, ਹੋਰ ਵੀ ਸਮਾਨ ਲਿਆ, ਠੀਕ ਆ। ਤੇ ਸਾਡੇ ਯੂਰੋ ਲੱਗੇ ਆ ਜੀ ਤੀਹ। ਪੂਰਾ ਬੈਗ, ਐਡਾ ਬੜਾ ਬੈਗ ਭਰ ਗਿਆ ਤੀਹ ਯੂਰੋ ਦੇ ਵਿੱਚ। ਫਰੂਟ ਵੀ ਤੇ ਸਾਰਾ ਸਮਾਨ ਲਿਆ। ਇੰਨਾ ਸਮਾਨ ਲੈਣ ਤੋਂ ਬਾਅਦ ਯੂਰੋ ਲੱਗੇ ਆ ਜੀ ਸਾਡੇ ਸਿਰਫ ਤੀਹ, ਠੀਕ ਆ। ਯਾਨੀ ਕਿ ਸਸਤਾ ਹੈ ਹੋਰਾਂ ਯੂਕੇ ਦੇ ਮੁਕਾਬਲੇ ਸਸਤਾ ਹੈ। ਹੁਣ ਮੈਂ ਇਹ ਨਹੀਂ ਕਹਿਣਾ ਚਾਹੁੰਦਾ ਵੀ ਯੂਕੇ ਗਲਤ ਆ ਜਾਂ ਉਹ ਆ, ਸਿਰਫ ਇੱਕ ਕੰਪੈਰੀਟਿਵਲੀ, ਕਿਉਂਕਿ ਉੱਥੇ ਦੇ ਮੁਕਾਬਲੇ ਇੱਥੇ ਸਸਤਾ ਲੱਗਿਆ। ਤੁਹਾਨੂੰ ਵੀ, ਤੁਸੀਂ ਆਪ ਵੀ ਦੇਖਿਆ ਹੋਣਾ, ਵੈਰਾਈਟੀ ਉਹੀ ਆ ਸੇਮ, ਵਿਸਕੀਆਂ ਦਿਖਾਇਆ, ਵਾਈਨ ਦਿਖਾਇਆ, ਹੋਰ ਕਾਫੀ ਸਮਾਨ। ਉੱਥੇ ਦੇ ਮੁਕਾਬਲੇ ਇੱਥੇ ਥੋੜ੍ਹਾ ਜਿਹਾ ਸਸਤਾ ਹੈ, ਕੁਛ ਚੀਜ਼ਾਂ ਜ਼ਿਆਦਾ ਸਸਤੀਆਂ। ਬਾਕੀ ਹੋਰ ਵੀ ਇਹਦੇ ਵਿੱਚ ਛੋਟੇ ਛੋਟੇ ਸ਼ੋਰੂਮ ਬਣੇ ਹੋਏ ਆ ਇਸ ਮਾਲ ਦੇ ਵਿੱਚ। ਕਿਤੇ ਘਰੇਲੂ ਸਮਾਨ ਮਿਲਦਾ, ਕਿਤੇ ਬਾਹਰ ਪੱਬ ਬਣਿਆ ਵਾ। ਮੈਂ ਤੁਹਾਨੂੰ ਐਂਟਰੀ ਤੇ ਵੀ ਦਿਖਾਇਆ ਸੀਗਾ, ਇੱਥੋਂ ਹੀ ਲੰਘੇ ਸੀਗੇ। ਨਹੀਂ ਨਹੀਂ, ਆਪਾਂ ਨਹੀਂ ਜਾਣਾ।
ਕੋਈ ਸਭ ਕੁਛ।
ਨਹੀਂ ਨਹੀਂ, ਕੁਛ ਨਹੀਂ ਪੀਣਾ ਹੁਣ। ਮਾਰਕੀਟ 'ਚ ਸ਼ੂ ਲੱਗੇ ਹੋਏ ਆ ਸਾਰੇ, ਬੱਚਿਆਂ ਦੇ, ਬੜਿਆਂ ਦੇ। ਉੱਪਰ ਲਿਖਿਆ ਵਾ ਵੀ Grandi Marche da diciannove a maximum ਉਣੰਜਾ, ਉਣੰਜਾ ਤੱਕ ਵੀ ਉੱਨੀ ਪਾਉਂਡ ਤੋਂ, ਉੱਨੀ ਯੂਰੋ ਤੋਂ ਲੈ ਕੇ ਇਹਨਾਂ ਦੇ ਸਿਰਫ ਪ੍ਰਾਈਸ ਉਣੰਜਾ ਯੂਰੋ ਤੱਕ ਦੇ ਪ੍ਰਾਈਸ ਦੇ ਵਿੱਚ ਆ ਸਾਰੇ ਜਿਹੜੇ ਸ਼ੂ ਆ। ਜਿੰਨੇ ਵੀ ਸ਼ੂ ਆ, ਉੱਨੀ ਯੂਰੋ ਤੋਂ ਲੈ ਕੇ ਉਣੰਜਾ ਯੂਰੋ ਤੱਕ ਦੀ ਰੇਂਜ ਦੇ। ਕੱਪੜੇ ਵਾਲੀ ਤੇ ਪੰਜਾਹ ਪੰਜਾਹ ਪਰਸੈਂਟ ਡਿਸਕਾਊਂਟ ਲੱਗਿਆ ਵਾ ਮੈਨੂੰ ਲੱਗਦਾ। ਪੰਜਾਹ ਓਕਾਜ਼ੀਓਨੀ ਐਸਟੀਵੀ। ਦੋਸਤੋ, ਵੈਸੇ ਮੈਂ ਨਾ ਤੁਹਾਨੂੰ ਯੂ ਇੱਥੇ ਦੇ ਇਟਲੀ ਦੇ ਸ਼ਹਿਰ ਵੀ ਘੁਮਾਊਂਗਾ, ਹੋਰ ਵੀ ਕਾਫੀ ਚੀਜ਼ਾਂ ਦਿਖਾਊਂਗਾ, ਪਰ ਫਿਲਹਾਲ ਮੈਂ ਇਹ ਮਾਰਕੀਟਾਂ ਤਾਂ ਘੁੰਮ ਰਿਹਾ ਕਿਉਂਕਿ ਥੋੜ੍ਹਾ ਜਿਹਾ ਪ੍ਰਾਈਸ ਦਾ ਪਤਾ ਲੱਗ ਜਾਂਦਾ ਹੈ ਨਾ, ਵੀ ਇੱਥੇ ਦੀ ਜਿਹੜੀ ਜ਼ਿੰਦਗੀ ਆ ਘੁੰਮਣ ਤੋਂ ਪਹਿਲਾਂ ਵੀ ਇੱਥੇ ਕਿਸ ਤਰ੍ਹਾਂ ਦੇ, ਵੀ ਕਿੰਨੇ ਕੁ ਖਰਚੇ ਆ ਇੱਥੇ ਇੱਕ ਆਮ ਬੰਦੇ ਦੇ, ਉਹ ਪਤਾ ਲੱਗ ਜਾਂਦਾ ਇਹਨਾਂ ਮਾਰਕੀਟਾਂ ਦੇ ਵਿੱਚ ਜਾ ਕੇ। ਸਾਹਮਣੇ ਵਾਲੇ ਪਾਸੇ ਸਾਰਾ ਫਰਨੀਚਰ ਦੀ ਆ, ਪਰ ਹੁਣ ਬੰਦ ਹੋਣੇ ਵਾਲੀ ਆ, ਫਿਰ ਕਿਸੇ ਦਿਨ, ਹਾਂਜੀ, ਫਿਰ ਕਿਸੇ ਦਿਨ ਇੱਥੇ ਘੁਮਾਉਂਗੇ ਤੁਹਾਨੂੰ।
ਸਾਰਾ ਕੁਛ ਹੀ ਹੈ, ਫਿਰ ਫਿਰ ਕਿਸੇ ਬਹਾਨੇ ਨਾਲ ਮਿਲੂਗੀ।
ਇੱਥੇ ਫਰਨੀਚਰ ਦੀ ਆ ਪਰਲੀ ਸਾਈਡ ਸਾਰੀ। ਬਾਹਰ ਆ ਗਏ, ਹਜੇ ਵੀ ਗਰਮੀ ਉਹ ਆ, ਧੁੱਪ ਕਿੰਨੀ ਖੜੀ ਆ। ਵੀਰ ਜੀ, ਕਿਆ ਟਾਈਮ ਹੋ ਗਿਆ ਹੁਣ? ਅੱਠ ਵਜੇ ਦਾ ਟਾਈਮ ਆ ਜੀ, ਬਾਹਰ ਹਜੇ ਵੀ ਉੱਦਾਂ ਹੀ ਧੁੱਪ ਖੜੀ ਆ ਤੇ ਮੌਸਮ ਗਰਮ ਆ। ਅੰਦਰ ਤਾਂ ਖੈਰ ਏਸੀ ਸੀਗਾ, ਪਰ ਬਾਹਰ ਨਿਕਲਦੇ ਐਨ ਗਰਮੀ ਲੱਗਦੀ ਆ। ਇਹ ਮਾਰਕੀਟ ਦੀ ਪਾਰਕਿੰਗ ਵੀ ਬਹੁਤ ਬੜੀ ਆ। ਮੈਂ ਚਾਰੇ ਪਾਸੇ ਇੱਕ ਵਾਰ ਕੈਮਰਾ ਮਾਰ ਕੇ ਦਿਖਾ ਦੇਵਾਂ, ਬਹੁਤ ਬੜੀ ਪਾਰਕਿੰਗ ਆ। ਪਰ ਕਹਿੰਦੇ ਵੀ ਸੈਟਰਡੇ ਸੰਡੇ ਜਾਂ ਛੁੱਟੀ ਵਾਲੇ ਦਿਨ ਤਾਂ ਇੱਥੇ ਫਿਰ ਪਾਰਕਿੰਗ ਮਿਲਦੀ ਨਹੀਂ। ਦੇਖ ਲਓ, ਇਹਦੇ ਵਿੱਚ ਵੀ ਕਹਿੰਦੇ ਇੰਨਾ ਰਸ਼ ਹੋ ਜਾਂਦਾ, ਕਿਉਂਕਿ ਔਰਜ਼ੀਨੋਵੀ ਦੇ ਵਿੱਚ ਪੈਂਦੀ ਹੈ ਜੀ ਇਹ, ਬ੍ਰੇਸ਼ੀਆ ਡਿਸਟ੍ਰਿਕਟ ਦੇ ਵਿੱਚ ਔਰਜ਼ੀਨੋਵੀ ਸ਼ਹਿਰ ਦੇ ਵਿੱਚ ਪੈਂਦੀ ਆ। ਇਪਰ ਤੋਸਾਨੋ ਸੋ ਦੋਸਤੋ, ਇਹ ਸੀਗਾ ਮੇਰਾ ਅੱਜ ਦਾ ਵਲੌਗ। ਇਹਦੇ ਵਿੱਚ ਮੈਂ ਤੁਹਾਨੂੰ ਦਿਖਾਉਣ ਦੀ ਕੋਸ਼ਿਸ਼ ਕਰੀ ਆ ਵੀ ਇਟਲੀ ਦੀ ਮਾਰਕੀਟ ਦੇ ਕਿਆ ਪ੍ਰਾਈਸ ਆ, ਇੱਥੇ ਗਰੋਸਰੀ ਦੇ ਪ੍ਰਾਈਸ ਕਿਆ, ਥੋੜਾ ਜਿਹਾ ਅੰਦਾਜ਼ਾ ਹੋ ਜਾਂਦਾ ਬੰਦਿਆਂ ਨੂੰ ਇੱਕ ਨਵੇਂ ਦੇਸ਼ ਦੇ ਵਿੱਚ ਕਿਆ ਪ੍ਰਾਈਸ ਆ ਇੱਥੇ ਦੀ, ਇੱਥੇ ਕੀਮਤਾਂ ਕੀ ਆ ਇੱਥੇ ਦੀ ਗਰੋਸਰੀ ਦੇ, ਇੱਥੇ ਖਾਣੇ ਪੀਣੇ ਦੇ। ਸੋ ਉਮੀਦ ਆ ਤੁਹਾਨੂੰ ਇਹ ਵਲੌਗ ਪਸੰਦ ਆਇਆ ਹੋਊਗਾ। ਅਗਰ ਪਸੰਦ ਆਇਆ ਤਾਂ ਲਾਈਕ, ਕਮੈਂਟ, ਸ਼ੇਅਰ ਕਰ ਦਿਓ। ਆਉਣ ਵਾਲੀਆਂ ਵੀਡੀਓ ਦੇ ਵਿੱਚ ਤੁਹਾਨੂੰ ਸ਼ਹਿਰ ਘੁਮਾਵਾਂਗੇ ਇਟਲੀ ਦੇ ਤੇ ਹੋਰ ਚੀਜ਼ਾਂ ਦਿਖਾਵਾਂਗੇ, ਇੱਥੇ ਦੇ ਲੋਕਾਂ ਨਾਲ ਮਿਲਾਵਾਂਗੇ। ਮੇਰਾ ਚੈਨਲ ਸਬਸਕ੍ਰਾਈਬ ਕਰ ਲਿਓ ਹੋਰ ਇਹੋ ਜਿਹੀਆਂ ਵੀਡੀਓ ਦੇਖਣ ਲਈ। ਤਦ ਤੱਕ ਨਮਸਤੇ, ਸਤਿ ਸ੍ਰੀ ਅਕਾਲ, ਸਲਾਮ, ਚਾਓ ਚਾਓ।